ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਬਣਾਵਾਂਗੇ ਸੋਇਆਬੀਨ ਦੇ ਬਹੁਤ ਹੀ ਟੇਸਟੀ ਕਟਲਟਸ। ਕਟਲਟਸ ਬਣਾਉਣ ਦੇ ਲਈ ਮੈਂ ਲਈਆਂ ਸੋਇਆਬੀਨ ਦੀਆਂ ਬੜੀਆਂ। ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਥੋੜ੍ਹਾ ਜਿਹਾ ਨਮਕ ਪਾ ਕੇ ਆਪਾਂ ਉਬਾਲ ਲਾਂਗੇ। ਇੱਕ ਉਬਾਲੀ ਆਉਣ ਤੋਂ ਬਾਅਦ ਆਪਾਂ ਉਹਨੂੰ ਠੰਡਾ ਕਰਾਂਗੇ। ਸੋਇਆ ਕਟਲਟਸ ਬਣਾਉਣ ਦੇ ਲਈ ਮੈਂ ਲਈ ਹੈ ਸ਼ਿਮਲਾ ਮਿਰਚ, ਇੱਕ ਪਿਆਜ਼ ਲਿਆ, ਇੱਕ ਉਬਲਿਆ ਹੋਇਆ ਆਲੂ, ਇੱਕ ਗਾਜਰ ਤੇ ਹਰੀ ਮਿਰਚ। ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਟ ਲਾਂਗੇ, ਜੱਗ ਲਵਾਂਗੇ, ਉਹਦੇ ਵਿੱਚ ਆਪਾਂ ਇਹਨੂੰ ਦਰਦਰਾ ਜਿਹਾ ਪੀਸ ਲਾਂਗੇ। soya chunks ਨੂੰ ਆਪਾਂ ਨੇ ਪੀਸ ਲਿਆ। ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਦਾਂਗੇ। ਆਪਾਂ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਬਿਲਕੁਲ ਬਰੀਕ ਬਰੀਕ ਆਪਾਂ ਨੇ ਕੱਟ ਲਿਆ। ਤੇ ਹੁਣ ਆਪਾਂ ਸਾਰੀਆਂ ਸਬਜ਼ੀਆਂ ਨੂੰ ਇਹ ਜਿਹੜੀ ਸੋਇਆਬੀਨ ਨੂੰ ਆਪਾਂ ਨੇ ਇਹਦਾ ਮਿਕਸਚਰ ਤਿਆਰ ਕੀਤਾ ਸੀਗਾ, ਆਪਾਂ ਇਹਦੇ ਵਿੱਚ ਮਿਲਾ ਦਾਂਗੇ। ਆਪਾਂ ਸਾਰੀਆਂ ਸਬਜ਼ੀਆਂ ਨੂੰ ਇਹਦੇ ਵਿੱਚ ਮਿਲਾਤਾ। ਤੁਸੀਂ ਸਬਜ਼ੀਆਂ ਆਪਣੀ ਚੁਆਇਸ ਦੇ ਅਕੋਰਡਿੰਗ ਪਾ ਸਕਦੇ ਆ। ਅਗਰ ਤੁਸੀਂ ਬੱਚਿਆਂ ਲਈ ਬਣਾ ਸਕਦੇ ਆ ਤਾਂ ਹਰੀ ਮਿਰਚ ਤੁਸੀਂ ਸਕਿੱਪ ਕਰ ਸਕਦੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਚੌਲਾਂ ਦਾ ਆਟਾ, 2 ਚਮਚ ਆਪਾਂ ਇਹਦੇ ਵਿੱਚ ਵੱਡੇ ਭਰ ਕੇ ਪਾਵਾਂਗੇ ਬੇਸਣ ਦੇ, ਟੇਸਟ ਦੇ ਅਕੋਰਡਿੰਗ ਨਮਕ ਪਾਵਾਂਗੇ, ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ, ਬਿਲਕੁਲ ਪਿੰਚ ਮੁਤਾਬਿਕ ਇਹਦੇ ਵਿੱਚ ਆਪਾਂ ਹਲਦੀ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਚਿਲੀ ਫਲਿਕਸ ਪਾਵਾਂਗੇ, ਅੱਧਾ ਕੱਟ ਕੇ ਆਪਾਂ ਨਿੰਬੂ ਦਾ ਰਸ ਪਾਵਾਂਗੇ ਇਹਦੇ ਵਿੱਚ। ਤੁਸੀਂ ਮਸਾਲੇ ਆ ਜਿਹੜੇ ਆਪਣੇ ਹਿਸਾਬ ਨਾਲ ਪਾ ਸਕਦੇ ਆ ਤੁਸੀਂ। ਹੁਣ ਆਪਾਂ ਇਹਨਾਂ ਚੀਜ਼ਾਂ ਨੂੰ, ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਾਂ ਇਹਦੀਆਂ ਛੋਟੇ-ਛੋਟੀਆਂ ਟਿੱਕੀਆਂ ਜਿਹੜੀਆਂ ਉਹ ਬਣਾ ਕੇ ਤਿਆਰ ਕਰਾਂਗੇ। ਹੁਣ ਆਪਾਂ ਇੱਕ ਨਾਨ ਸਟਿਕ ਪੈਨ ਲਵਾਂਗੇ, ਆਪਾਂ ਇਹਦੇ ਉੱਤੇ ਪਾਵਾਂਗੇ 2 ਚਮਚ ਸਰ੍ਹੋਂ ਦੇ ਤੇਲ ਦੇ। ਤੁਸੀਂ ਇਹਨਾਂ ਨੂੰ ਤੇਲ ਵਿੱਚ ਫਰਾਈ ਵੀ ਕਰ ਸਕਦੇ ਆ। ਅਗਰ ਤੁਸੀਂ weight loss ਕਰਦੇ ਆ ਆਪਣਾ, ਤਾਂ ਤੁਸੀਂ ਇਹਨਾਂ ਨੂੰ ਤਵੇ ਤੇ ਥੋੜ੍ਹਾ ਜਿਹਾ ਤੇਲ ਪਾ ਕੇ ਤੁਸੀਂ ਇਹਨਾਂ ਨੂੰ ਪਕਾਉਣਾ। ਤੇਲ ਆਪਣਾ ਗਰਮ ਹੋ ਗਿਆ ਜੀ। ਟਿੱਕੀਆਂ ਬਣਾਈਆਂ ਸੀਗੀਆਂ, ਇੱਕ ਇੱਕ ਕਰਕੇ ਤਵੇ ਦੇ ਉੱਤੇ ਦੋਨਾਂ ਸਾਈਡਾਂ ਤੋਂ ਸੇਕਾਂਗੇ।
ਤੁਸੀਂ ਟਿੱਕੀ ਦਾ ਸਾਈਜ਼ ਹੈ ਬਹੁਤਾ ਮੋਟਾ ਨਹੀਂ ਰੱਖਣਾ, ਬਹੁਤਾ ਪਤਲਾ ਨਹੀਂ ਰੱਖਣਾ। ਅਗਰ ਤੁਸੀਂ ਟਿੱਕੀ ਦਾ ਸਾਈਜ਼ ਥੋੜਾ ਮੋਟਾ ਰੱਖਿਆ ਤਾਂ ਇਹ ਵਿੱਚ ਤੋਂ ਕੱਚੀਆਂ ਰਹਿ ਜਾਣਗੀਆਂ। ਸਿਮ ਤੇ ਕਰਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੋਨਾਂ ਸਾਈਡਾਂ ਤੋਂ ਅਲਟ ਪਲਟ ਕਰਕੇ ਸੇਕਾਂਗੇ। ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਉਲਟ ਪੁਲਟ ਕਰਕੇ ਸੇਕ ਲਾਂਗੇ। ਇਸ ਤਰੀਕੇ ਨਾਲ ਆਪਾਂ ਸਾਈਡਾਂ ਇਹਦੀਆਂ ਚੇਂਜ ਕਰਦੇ ਜਾਵਾਂਗੇ ਤੇ ਚੰਗੀ ਹੌਲੀ ਹੌਲੀ ਪ੍ਰੈਸ ਕਰਕੇ ਨੀਚੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੇਕ ਲਗਵਾਵਾਂਗੇ। ਟਿੱਕੀਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਦੋਨਾਂ ਸਾਈਡਾਂ ਤੋਂ ਸੇਕ ਲਿਆ। ਹੁਣ ਆਪਾਂ ਇਹਨੂੰ ਨੀਚੇ ਉਤਾਰਾਂਗੇ। ਇਸ ਤਰੀਕੇ ਨਾਲ ਤੁਸੀਂ ਜਿਹੜੀਆਂ ਸਾਰੀਆਂ ਟਿੱਕੀਆਂ ਨੂੰ ਚੰਗੀ ਤਰ੍ਹਾਂ ਸੇਕ ਕੇ ਤਿਆਰ ਕਰ ਸਕਦੇ ਆ ਜੀ। ਇਸ ਤਰੀਕੇ ਨਾਲ ਆ ਜਿਹੜੀਆਂ ਆਪਾਂ ਸਾਰੀਆਂ ਜਿਹੜੀਆਂ ਆਪਣੀ ਟਿੱਕੀਆਂ ਇਹਨਾਂ ਨੂੰ ਬਣਾ ਕੇ ਤਿਆਰ ਕਰਾਂਗੇ ਜੀ।